ਮਰੇ ਬੰਦੇ ਦੀ ਵੋਟ ਪਊਗੀ, ਤੇਰਾ ਬੱਚਾ ਵੀ ਕਹਿ ਕੇ
ਤੈਨੂੰ ਰਾਹ ਬੰਦ ਆ, ਤੂੰ ਕਿੱਧਰ ਲਈ
ਭੁਗਤਾਈ ਅੰਦਰੋਂ। ਉਹ ਮੇਰਾ ਬੰਦਾ ਰੋਲਾ ਪਾਉਂਦਾ ਰਹਿ ਗਿਆ ਤੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਅੱਗੋਂ। ਅੰਦਰ ਵੀ without I D
I D proof ਬਿਨਾਂ ਚੈੱਕ ਕੀਤੇ,
ਵਿਦਆਊਟ ਆਈਡੀ ਪ੍ਰੂਫ ਤੋਂ ਮੈਡਮ ਅੰਦਰ ਅਫਸਰ ਵੋਟ ਕਰ ਦਿੱਤਾ ਜਾਂਦੇ ਸੀ। ਉਹਨਾਂ ਨੇ ਆਈਡੀ ਪ੍ਰੂਫ ਕੀ ਲਿਆ ਉਹਦਾ? ਕੱਲੀ ਪਰਚੀ ਦੇ ਦਿੱਤੀ ਤੇ ਪਰਚੀ ਤੋਂ ਕੱਢਤੀ ਵੋਟ। ਹੈਲੋ।
ਇਲੈਕਸ਼ਨ ਲੜ ਰਹੇ ਜੀ?
ਹਾਂਜੀ ਮਾਤਾ ਜੀ।
ਚਲੋ ਮੁਬਾਰਕਾਂ ਜੀ ਤੁਹਾਨੂੰ ਨਾਲੇ।
ਚਲੋ ਵੀ ਚਲੋ ਚਲੋ। ਆਇਡੈਂਟੀਫਾਈ ਹੋ ਗਈ ਮਾਰੇ ਦੀ ਕੱਟ ਦਿੱਤੀ। ਮੈਂ ਕਹਿੰਦਾ ਕਿ ਤੁਹਾਨੂੰ ਭੁਲੇਖਾ ਲੱਗ ਗਿਆ, ਮੰਨ ਗਏ। ਨੈਕਸਟ ਪ੍ਰੋਸੈਸ ਕੀ ਆ? ਤੁਸੀਂ ਪੁਲਿਸ ਨੂੰ ਆਇਡੈਂਟੀਫਾਈ ਕਰਕੇ ਦੋ, ਬੰਦਾ ਪੁਲਿਸ ਪਰਚਾ ਦੇਵੇ ਤੇ ਡਿਲੀਸ਼ਨ ਦਾ ਪ੍ਰੋਸੈਸ ਕੀ ਆ?
ਵੀਡੀਓ ਹਾਂਜੀ, ਆਪਣੇ ਏਜੰਟ ਨਹੀਂ ਬੈਠੇ ਹੈ?
ਮੀਡੀਆ 'ਚ ਮੀਡੀਆ 'ਚ ਜੀ।
ਅੰਦਰ ਮੇਰੇ ਏਜੰਟ ਨੇ ਰੌਲਾ ਪਾਇਆ, ਭੱਜ ਗਿਆ। ਇਹਨਾਂ ਦੀ ਲਾਈਫ ਵਿੱਚ ਭੱਜ ਗਿਆ। ਮੈਂ ਤਾਂ ਉਹੀ ਕਹਿਣਾ ਕਿ ਕਿੰਨੇ ਕਰਵਾਈ ਦੇਖੋ ਦੋ ਨਾ, ਬਸ ਆਪਾਂ ਨੂੰ ਕੋਈ ਮਤਲਬ
ਲੱਭ ਲੱਭ ਲੈਣਾ ਵੀ।
ਨਹੀਂ, ਲੱਭ ਹੀ ਲੈਣਾ ਵਾ।
ਲੱਭ ਲਓ ਮੇਰਾ ਵੀਰ, ਇੱਥੇ ਅੰਦਰ ਆ ਕੇ ਨਾਲਾ ਨਾ ਕਰੋ, ਨਾ ਖਲੜ
ਓ ਯਾਰ ਭਰਾ।
ਨਹੀਂ ਨਹੀਂ ਕਰਦਾ, ਇਹ ਕੁਝ ਨਹੀਂ ਕਰਦਾ।
ਪਾਓ ਜਿੰਨਾ ਤੁਸੀਂ ਕਰਨ ਦੇ ਜੇ।
ਚਲ ਆਇਓ, ਕੋਈ ਨਾ
ਇੰਨਾ ਚਿਰ ਕਰਦਾ ਇਹਨਾਂ ਨੇ ਇਹ ਬੜਾ ਚਿਰ ਟਾਈਮ ਹੋ ਗਿਆ ਜੀ ਇਹਨਾਂ ਨੂੰ।
ਕਰ। ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਯਾਰ।
ਨਾ ਭਾਜੀ, ਨਾ ਗੱਲ ਨਾ ਕਰੋ, ਮੇਰੇ ਹੱਥ ਜੋੜੇ ਤੁਹਾਡੇ ਗਾੜੀ। ਤੇ ਇਹ ਕੰਮ ਨਾ ਕਰੋ ਤੇ ਜਾਓ।
ਸਿੰਘ ਜੀ, ਜੋ ਜਾਲੀ ਵੋਟ ਭੁਗਤਾਨ ਦਾ ਮਾਮਲਾ ਸਾਹਮਣੇ ਆਇਆ, ਕੀ ਪੂਰਾ ਮਾਮਲਾ, ਤੁਸੀਂ ਇੱਥੇ ਪਹੁੰਚੇ ਜੇ?
ਦੇਖੋ ਜੀ, ਡੈਥ ਜਾਲੀ ਵੋਟਾਂ ਜਿਹੜੀਆਂ ਪਾਰਟੀਆਂ ਦੇ ਵਰਕਰ ਹੈਗੇ ਪਟਾ ਭੁਗਤਾ ਰਹੇ ਆ। ਇੰਡੀਪੈਂਡੈਂਟ ਤੋਂ ਡਰ ਲੱਗ ਰਿਹਾ ਕਿ ਕੋਈ ਪੜ੍ਹਿਆ ਲਿਖਿਆ ਕੈਂਡੀਡੇਟ ਆਪਣੀ ਵਾਰਡ ਦੇ ਵਿੱਚ ਗੱਲ ਰੱਖਣਾ ਚਾਹੁੰਦਾ ਆ ਤੇ ਵਾਰਡ ਦੇ ਲੋਕਾਂ ਦੀ ਮਦਦ ਕਰਨਾ ਚਾਹੁੰਦਾ ਹੈ। ਤੁਹਾਨੂੰ ਵੀ ਪਤਾ ਹੈ ਕਿ ਇਹਨਾਂ ਪਾਰਟੀਆਂ ਨੇ ਇਲੈਕਸ਼ਨ ਕਿੰਨੇ ਕੁ ਮਹਿੰਗੇ ਕਰ ਦਿੱਤੇ, ਲੇਕਿਨ ਇੰਨਾ ਇਲੈਕਸ਼ਨ ਮਹਿੰਗਾ ਹੋਣ ਦੇ ਬਾਵਜੂਦ ਵੀ ਤੁਸੀਂ ਲੋਕਾਂ ਦੇ ਵਿੱਚ ਜੋ ਅਹ, ਨਸ਼ਾ ਵੰਡ ਰਹੇ ਹੋ, ਸ਼ਰਾਬਾਂ ਵੰਡ ਰਹੇ ਹੋ, ਸੂਟ ਵੰਡ ਰਹੇ ਹੋ, ਉਹ ਵੰਡਣ ਤੋਂ ਬਾਅਦ ਵੀ ਤੁਹਾਨੂੰ ਇੰਨਾ ਡਰ ਕ੍ਰੀਏਟ ਆ ਕਿ ਭਾਈ ਸਾਹਿਬ ਤੁਸੀਂ ਡੈਥ ਡੈਥ ਲੋਕਾਂ ਦੇ ਵੀ ਵੋਟਾਂ ਭੁਗਤਾਨ ਲੱਗ ਪਏ। ਇਹਨਾਂ ਦੀ ਅਫਸਰਾਂ ਨਾਲ ਅੰਦਰ ਸੈਟਿੰਗ ਹੈਗੀ ਆ, ਅਫਸਰ ਇਹਨਾਂ ਕੋਲ ਪੈਸੇ ਲੈਂਦੇ ਆ। ਮੈਂ ਡਾਇਰੈਕਟਲੀ ਕਹਿੰਦਾ, ਵਿਦਆਊਟ ਆਈਡੀ ਪ੍ਰੂਫ ਵੋਟ ਪਿਆ ਕਿੱਦਾਂ? ਮੈਨੂੰ ਕਹਿੰਦੇ ਜੀ ਸਾਡੇ ਕੋਲ ਗਲਤੀ ਹੋ ਗਈ, ਤੁਹਾਡੇ ਜਿਹੜੇ ਬੰਦੇ ਆ। ਮੈਂ ਕਿਹਾ ਤੁਹਾਡੇ ਬੰਦੇ, ਤੁਸੀਂ ਉਹ ਵੋਟਰ ਆਈਡੀ ਚੈੱਕ ਕਰਦੇ? ਕਹਿੰਦੇ ਨਹੀਂ ਕਰਦੇ। ਮੈਂ ਕਿਹਾ ਕੌਣ ਕਰਦਾ? ਕਹਿੰਦਾ ਅਸੀਂ ਕਰਦੇ। ਮੈਂ ਕਿਹਾ ਤੁਸੀਂ ਵੋਟਰ ਆਈਡੀ ਚੈੱਕ ਕੀਤੀ? ਕਹਿੰਦਾ ਨਹੀਂ ਕੀਤੀ। ਤੇ ਭਾਈ ਸਾਹਿਬ ਵੋਟ ਪਈ ਕਿੱਦਾਂ?
ਹੁਣ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਚਲੋ ਤੁਹਾਡੇ ਕੋਲ ਭੁਲੇਖੇ ਨਾਲ ਪੈ ਗਈ, ਉਹ ਵੀ ਮੰਨ ਲੈਂਦੇ ਆ, ਉਹ ਤਾਂ ਆਪਾਂ ਦੇਖਾਂਗੇ ਕੋਰਟ ਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ, ਲੇਕਿਨ ਜੇ ਇਸ ਦਾ ਡਿਲੀਸ਼ਨ ਦਾ ਪ੍ਰੋਸੈਸ ਕੀ ਹੈਗਾ? ਲੇਕਿਨ ਇਹ ਕਹਿੰਦੇ ਆ ਆਈ ਮਤਲਬ ਕਿ ਆਪਾਂ ਆਇਡੈਂਟੀਫਾਈ ਨਹੀਂ ਕਰ ਸਕਦੇ ਵੋਟ ਕਿਸ ਪਾਰਟੀ ਨੂੰ ਪਈ ਆ। ਇਹਦਾ ਮਤਲਬ ਫਿਰ ਭਾਈ ਸਾਹਿਬ ਜੇ ਉਹਨਾਂ ਨੂੰ ਕਹੀਏ ਨਾ ਵਾਰੀ ਦਾ ਵੱਟਾ ਲਾ ਦਿਓ, ਇੱਕ ਪਾਰਟੀ ਨੇ ਵੋਟ ਪਾ ਲਈ, ਤੁਸੀਂ ਆਇਡੈਂਟੀਫਾਈ ਕਰੋ ਉਹ ਪਾਰਟੀ ਨੂੰ ਪੈ ਗਈ, ਬਾਕੀਆਂ ਨੂੰ ਵੀ ਇੱਕ ਇੱਕ ਵੋਟ ਪਾ ਦਿਓ ਯਾਰ, ਤੇ ਮਾਮਲਾ ਬਰਾਬਰ ਹੋ ਜਾਂਦਾ। ਲੇਕਿਨ ਇਹਨਾਂ ਕੋਲ ਈ ਵੀ ਐਮ ਦੇ ਵਿੱਚ ਕੋਈ ਪ੍ਰੋਸੈਸ ਨਹੀਂ ਹੈਗਾ, ਨਾ ਆਇਡੈਂਟੀਫਾਈ ਦਾ ਪ੍ਰੋਸੈਸ ਹੈਗਾ, ਨਾ ਡਿਲੀਸ਼ਨ ਦਾ ਪ੍ਰੋਸੈਸ ਹੈਗਾ। ਅਸੀਂ ਕੁਆਇਟ ਹੈਂਪਰ ਹੋ ਰਹੇ ਹਾਂ ਇੱਥੇ ਕਿ ਇੱਥੇ ਇਲੈਕਸ਼ਨ ਲੜ ਕੇ ਸਾਨੂੰ ਲੱਗ ਰਿਹਾ ਕਿ ਡੈਮੋਕ੍ਰੇਸੀ ਦਾ ਘਾਣ ਹੈਗਾ।
ਪਤਾ ਕਿਵੇਂ ਲੱਗਿਆ ਕਿ ਵੋਟ ਜਿਹੜੀ
ਦੇਖੋ ਜੀ, ਮੇਰਾ ਜਿਹੜਾ ਉਹ ਬੈਠਾ ਅੰਦਰ ਪੋਲਿੰਗ ਏਜੰਟ ਬੈਠਾ, ਉਹਨੇ ਅੰਦਰ ਰੋਲਾ ਪਾਇਆ ਕਿ ਭਾਈ ਸਾਹਿਬ ਇਹ ਡੈਥ ਕੇਸ ਆ, ਲੇਕਿਨ ਫੇਰ ਵੀ ਪਤਾ ਨਹੀਂ ਕਿੰਨਾ ਕੁ ਅਫਸਰਾਂ ਦੇ ਪ੍ਰੈਸ਼ਰਾਈਜ਼ ਹੋਏਗਾ, ਅਫਸਰਾਂ ਨੇ ਮਿੰਟ 'ਚ ਵੋਟ ਭੁਗਤਾ ਕੇ ਬਾਹਰ ਕਰ ਦਿੱਤਾ। ਮਤਲਬ ਕਿ ਜਨਤਾ ਨੂੰ ਵੀ ਗੁੰਮਰਾਹ ਕਰ ਰਹੇ ਆ।
ਕੀ ਲੱਗਦਾ ਬਾਕੀ ਬੂਥ ਦੇ ਵੀ ਇਸ ਤਰ੍ਹਾਂ ਹੀ ਹੋ ਰਿਹਾ ਹੋਊਗਾ?
ਦੇਖੋ, ਡੈਫੀਨੇਟਲੀ ਡੈਫੀਨੇਟਲੀ ਮੈਨੂੰ ਭਰਾੜੀਵਾਲ ਤੋਂ ਵੀ ਕਾਫੀ ਕੰਪਲੇਂਟਸ ਆ ਰਹੀਆਂ। ਮੈਂ ਪਰਸਨਲੀ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਡੈਥ ਸਰਟੀਫਿਕੇਟ ਵੀ ਨਾਲ ਦਊਂਗਾ ਕਿ ਭਾਈ ਸਾਹਿਬ ਇਹ ਵੋਟਾਂ ਭੁਗਤੀਆਂ ਤੇ ਕਿੱਦਾਂ ਭੁਗਤੀਆਂ ਮੈਨੂੰ ਦੱਸੋ, ਕਿਉਂਕਿ ਆਪਾਂ ਪੜ੍ਹੇ ਲਿਖੇ ਆ। ਮੈਂ ਆਰ ਟੀ ਆਈ ਪਾ ਕੇ ਸਾਰਾ ਰਿਕਾਰਡ ਕਰਾ ਕੇ ਇਹਨਾਂ ਨੂੰ ਪਤਾ ਤਾਂ ਲੱਗੂਗਾ ਇੱਕ ਵਾਰੀ ਕਿ ਪਿਆ ਕਿੱਦਾਂ ਵਾਲਾ ਸੀ। ਜੇ ਅਗਰ ਵਾਰੀ ਮੇਰੇ ਬੰਦਿਆਂ ਨੇ ਜਿਨ੍ਹਾਂ ਨੇ ਇਲੈਕਸ਼ਨ ਲੜਨੇ ਆ, ਜੇ ਉਹਨਾਂ ਦੇ ਡੈਥ ਕੇਸਾਂ ਦੀਆਂ ਵੋਟਾਂ ਭੁਗਤਣੀਆਂ ਤੇ ਭਾਈ ਸਾਹਿਬ ਮਨੀ ਗਿੱਲ ਨਹੀਂ ਜੇ ਛੱਡਦਾ। ਫੇਰ ਇਲੈਕਸ਼ਨ ਕਰਾਓ। ਆਪਾਂ ਕਨਸਟੀਟਿਊਸ਼ਨ ਨੂੰ ਮੰਨਣ ਵਾਲੇ ਲੋਕ ਆ, ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ, ਜਿਨ੍ਹਾਂ ਨੇ ਡੈਮੋਕ੍ਰੇਸੀ ਲਿਖੀ ਕੀਤੀ ਆ। ਹੁਣ ਇੱਕ ਵਾਰੀ ਇਹਨਾਂ ਨੂੰ ਜਵਾਬ ਤਾਂ ਪੁੱਛੋ ਕਿ ਡਿਲੀਸ਼ਨ ਦਾ ਪ੍ਰੋਸੈਸ ਕੀ ਆ, ਟ੍ਰੇਨਿੰਗਾਂ ਲਾਈਆਂ ਕਿੱਥੇ ਆ।
ਵੋਟ ਜਾਲੀ ਭੁਗਤਾਨ ਦਾ ਕੋਈ ਰੌਲਾ ਚੱਲਿਆ ਫਤਿਹ ਸਿੰਘ ਕਲੋਨੀ।
ਮਰੇ ਬੰਦੇ ਦੀ ਕਹਿੰਦੇ ਵੋਟ ਭੁਗਤੀ ਗਈ।
ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਅ, ਜਿਹੜਾ ਵਾ ਅ, ਕਹਿੰਦੇ ਮਰੇ ਬੰਦੇ ਦੀ ਵੋਟ ਅ, ਭੁਗਤਾ ਦਿੱਤੀ ਗਈ ਹੈ। ਇਹਨਾਂ ਸਾਰਿਆਂ ਦੇ ਇਲੈਕਸ਼ਨ ਏਜੰਟ ਅੰਦਰ ਬੈਠੇ ਸੀਗੇ। ਬਾਕੀ ਫਿਰ ਵੀ ਜੇ ਪ੍ਰੈਜ਼ਾਈਡਿੰਗ ਅਫਸਰ ਵੱਲੋਂ ਜੋ ਵੀ ਲਿਖ ਕੇ ਦਿੱਤਾ ਜਾਏਗਾ, ਉਹਦੇ ਮੁਤਾਬਕ ਸਾਡੇ ਵੱਲੋਂ ਕਾਨੂੰਨ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੀ ਨੰਬਰ ਵਾਰਡ ਹੈ ਤੇ ਕਿਹੜਾ ਇਲਾਕਾ?
ਕਿੰਨੇ ਨੰਬਰ ਵਾਰਡ ਹੈ?
ਵਾਰਡ ਨੰਬਰ ਇਕਵੰਜਾ, ਇਕਵੰਜਾ, ਇਕਵੰਜਾ ਨੰਬਰ।
ਇਹ ਫਤਿਹ ਸਿੰਘ ਕਲੋਨੀ ਪੈਂਦੀ ਹੈ, ਇਕਵੰਜਾ ਨੰਬਰ। ਹਾਂਜੀ, ਠੀਕ।